ਤੁਸੀਂ ਕਦੋਂ ਕੁ ਸ਼ੁਰੂ ਕਰਤਾ ਸੀ ਇਹ ਕੰਮ?
ਹਾਂਜੀ।
ਤੁਸੀਂ ਕਦੋਂ ਕੁ ਸ਼ੁਰੂ ਕਰਤਾ ਸੀ?
ਮੈਂ ਬਾਬੇ ਯਾਰ ਡਰਾਈਵਰੀ ਲਾਈਨ 'ਚ ਵੜਿਆ ਨਾ ਜਦੋਂ।
ਡਰਾਈਵਰ ਸੀ ਹੈਂ?
ਡਰਾਈਵਰੀ ਲਾਈਨ 'ਚ ਵੜਿਆ, ਪਹਿਲਾਂ ਮੈਂ ਗੱਡੀ ਰੱਖੀ 407 ਹੈੱਡ 'ਚ।
407।
ਰਾਜਸਥਾਨ ਚਲਾਈ ਮੈਂ।
ਹਾਂਜੀ।
ਬਾਹਰ ਰਾਜਸਥਾਨ ਉੱਥੇ ਹੀ ਕੰਮ ਹੋ ਗਿਆ ਹੌਲੀ ਹੌਲੀ। ਉੱਥੇ ਰਾਜਸਥਾਨ ਜਿਹੜਾ ਕਿੱਲਾ, ਪਰ ਮੁੜ ਕੇ ਆਪਾਂ ਬਲੈਰੋ ਲਈਆਂ ਦੋ।
ਅੱਛਾ।
ਪੀ ਵੀ ਜਾਂਦਾ ਰਿਹਾ ਬਾਬੇ।
ਅੱਛਾ।
ਐਮਪੀ ਭੈਣ ਚੋ ਜਿੱਥੇ ਬੀਜਿਆ ਵਿਆ ਸੀਗਾ, ਉਹ ਵੀ ਪੁੱਟ ਕੇ ਖਾ ਕੇ ਵੇਖਿਆ ਸਵਾਦ।
ਹਾਂ,
ਜਿੱਥੇ ਬਜਾਦ ਹੁੰਦੀ ਆ।
ਅੱਛਾ।
ਪੂਰੇ ਕਿੱਲਿਆਂ ਦੇ ਵਿੱਚ ਖੜ ਕੇ।
ਅੱਛਾ।
ਪੂਰੇ ਛੁੱਟਣਾ ਨਹੀਂ, ਆਪਣੇ ਸਰਾਣੇ ਵੇਖ ਲਈ ਭਾਵੇ।
ਅੱਛਾ।
ਆਪਾਂ ਮੁੰਡਿਆਂ ਨੂੰ ਆਖਿਆ ਵਾ, ਜਿਹੜਾ ਵਾਜੇ ਕਿਸੇ ਨੂੰ ਖਵਾਈ ਨਾ, ਸਰਾਣੇ ਰੱਖ ਕੇ ਸੰਸਕਾਰ ਕਰਦੀ।
ਹਾਂ। ਤੇਰਾ ਭਲਾ ਹੋ।
ਇਹ ਨਾ ਕਿਸੇ ਨੂੰ ਖਵਾਉਂਦਾ ਫਿਰੇ ਬਾਅਦ ਚੋਂ। ਉਹ ਭੈਣ ਚੋ ਸਾਡੀ ਆਤਮਾ ਇੱਥੇ ਰਹਿ ਜਾਣੀ ਮੈਂ।
ਅੱਛਾ।